ਅਵਲ ਹਮਦ ਸਨਾ ਇਲਾਹੀ ਤੇ ਜੋ ਮਾਲਕ ਹਰ ਹਰ ਦਾ, ਉਸ ਦਾ ਨਾਮ ਚਿਤਾਰਨ ਵਾਲਾ ਕਿਸੇ ਮੈਦਾਨ ਨਹੀਂ ਹਰਦਾ। ਜੋ ਰਿਜ਼ਕ ਕਿਸੇ ਦਾ ਕੀਤਾ ਤੇ ਲਿਖਿਆ ਕਦੀ ਨਾ ਟਾਲੇ, ਜੋ ਰਿਜ਼ਕ ਕਿਸੇ ਦਾ ਕੀਤਾ ਤੇ ਲਿਖਿਆ ਕਦੀ ਨਾ ਟਾਲੇ, ਲੱਖ ਕਰੋੜ ਤੱਕੇ ਬੁਰਾਈਆਂ ਤੇ ਉਹ ਫੇਰ ਵੀ ਉਵੇਂ ਹੀ ਪਾਲੇ। ਇਕਨਾ ਨੂੰ ਰੱਬ ਇੰਨਾ ਦਿੰਦਾ ਤੇ ਬਸ ਬਸ ਕਹਿਣ ਜ਼ੁਬਾਨੋਂ, ਇਕਨਾ ਨੂੰ ਰੱਬ ਇੰਨਾ ਦਿੰਦਾ ਤੇ ਬਸ ਬਸ ਕਹਿਣ ਜ਼ੁਬਾਨੋਂ, ਇਕਨਾ ਨੂੰ ਰੱਬ ਕੁਝ ਨਹੀਂ ਦਿੰਦਾ ਤੇ ਐਵੇਂ ਹੀ ਜਾਣ ਜਹਾਨੋਂ। ਅਸਲਾਮ ਅਲੈਕੁਮ ਮੁਸਲਮ ਵੀਰਾਂ ਨੂੰ, ਸਰਦਾਰ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਬਦੁਲ ਰਹੀਮ ਰਿਹਾੜ, ਲਹਿੰਦੇ @ ਪੰਜਾਬ pakistan ਤੋਂ। ਪਿਛੋਕੜ ਮੇਰਾ ਜੁੜਿਆ ਹੈ ਪਿੰਡ ਭਾਂਬੜੀ, ਗੁਰਦਾਸਪੁਰ ਜ਼ਿਲ੍ਹਾ, ਚੜ੍ਹਦੇ @ ਪੰਜਾਬ ਨਾਲ। ਅੱਜ ਅਸੀਂ ਜਿਸ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਹਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਲੈ ਕੇ, ਉਹ ਹੈ ਸਾਡਾ ਕਿਸਾਨ ਦੀ ਜ਼ਿੰਦਗੀ, ਕਿਸਾਨ ਦੀਆਂ ਮੁਸ਼ਕਲਾਤ, ਸਾਡੀਆਂ ਕਣਕਾਂ ਦੇ ਰੇਟ, ਫਸਲਾਂ ਦੇ। ਮੈਂ ਆਪਣੀ ਗੌਰਮੈਂਟ, ਜਿਹੜੇ ਸਾਡੇ ਅਰਬਾਬ ਇਖਤਿਆਰ ਨੇ, ਸਾਡੀ ਸਰਕਾਰ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਮਿਹਰਬਾਨੀ ਕਰਕੇ ਜਿਹੜੇ ਕਿਸਾਨ ਨੂੰ ਦਰਪੇਸ਼ ਨੇ ਮਸਾਇਲ, ਇਹਨਾਂ ਦੇ ਉੱਤੇ ਤੁਸੀਂ ਗੌਰ ਕਰੋ ਔਰ ਇਹਨਾਂ ਮਸਲਿਆਂ ਨੂੰ ਹੱਲ ਕਰੋ, ਕਿਉਂਕਿ ਸਾਡਾ ਮੁਲਕ ਇੱਕ ਜ਼ਰਈ ਮੁਲਕ ਹੈ। ਇਹਦੇ ਵਿੱਚ ਕਿਸਾਨ ਨੂੰ ਢੇਰ ਸਾਰੀਆਂ ਮੁਸ਼ਕਲਾਤ ਨੇ ਤੇ ਇਹਨਾਂ ਮੁਸ਼ਕਲਾਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿਸਾਨ ਜਿਹੜਾ ਹੈ ਉਹ ਅੱਗੇ ਤੱਕ ਆਪਣੀ ਤਰੱਕੀ ਨਹੀਂ ਕਰ ਸਕਦਾ। ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਨੋਟਿਸ ਲਵੇ ਔਰ ਕਿਸਾਨ ਦੀਆਂ ਮੁਸ਼ਕਲਾਤ ਜਿਹੜੀਆਂ ਨੇ ਉਹਨਾਂ ਨੂੰ ਘੱਟ ਕਰੇ, ਕਿਉਂਕਿ ਸਾਡਾ ਮੁਲਕ ਇੱਕ ਜ਼ਰਈ ਮੁਲਕ ਆ ਤੇ ਇਹਦੇ ਵਿੱਚ ਸਾਡੀ ਜ਼ਰਾਅਤ ਜਿਹੜੀ ਆ ਉਹ ਰੀੜ੍ਹ ਦੀ ਹੱਡੀ ਦੀ ਹੈਸੀਅਤ ਰੱਖਦੀ ਹੈ। ਸਾਡੇ ਹਮਸਾਇਗੀ ਵਿੱਚ ਇੱਕ ਮੁਲਕ ਹੈ, ਉਹ ਵੀ ਜ਼ਰਾਅਤ ਨਾਲ ਹੀ ਜੁੜਿਆ ਹੈ, ਉਹਦੀ ਵੀ ਜਿਹੜੀ ਜ਼ਿਆਦਾ ਇਨਕਮ ਹੈ ਉਹ ਜ਼ਰਾਅਤ ਤੋਂ ਆਉਂਦੀ ਹੈ। ਸਾਡੀ ਵੀ ਅੱਸੀ ਫੀਸਦ ਇਨਕਮ ਜਿਹੜੀ ਹੈ ਉਹ ਜ਼ਰਾਅਤ ਤੋਂ ਪੈਦਾ ਹੁੰਦੀ ਹੈ। ਉਸ ਮੁਲਕ ਨੇ ਆਪਣੇ ਜ਼ਰਾਅਤ ਨੂੰ, ਆਪਣੇ ਕਿਸਾਨਾਂ ਨੂੰ ਤਰੱਕੀ ਦੇ ਕੇ ਤੇ ਬਹੁਤ ਸਾਰਾ ਜ਼ਰ ਮੁਬਾਦਲਾ ਕਮਾਇਆ ਹੈ ਔਰ ਅੱਜ ਉਹ ਤਰੱਕੀ ਯਾਫਤਾ ਮੁਲਕਾਂ ਦੀ ਲਿਸਟ ਵਿੱਚ ਸ਼ਾਮਲ ਹੋਣ ਜਾ ਰਿਹਾ ਹੈ, ਜਦਕਿ ਅਸੀਂ ਕਿਸਾਨ ਨੂੰ ਉਸ ਮਿਆਰ ਦੀਆਂ ਫੈਸਿਲਿਟੀਆਂ।